ਬੀਬੀ ਨੇ ਕੱਦੂ ਚੀਰਤਾ, ਕੱਦੂ ਦੀ ਬਣਾਵਾਂਗੇ ਹੁਣ ਸਬਜ਼ੀ। ਤੇ ਮੈਂ ਆਪਦਾ ਕੰਮ ਨਿਬੇੜ ਕੇ ਫਿਰ ਮੈਂ ਜਾਣਾ ਡਾਕਟਰ ਕੋਲੇ, ਅੱਖਾਂ ਵਾਲੇ ਕੋਲੇ। 2-3 ਦਿਨ ਪਹਿਲਾਂ ਆਹ ਅੱਖ ਸੁੱਜੀ ਰਹੀ, ਹੁਣ ਮੈਨੂੰ ਕਈ ਦਿਨ ਹੋ ਗਏ ਨੇ, ਮੈਨੂੰ ਅੱਖਾਂ ਦੀ ਪ੍ਰੋਬਲਮ ਆ ਥੋੜ੍ਹੀ ਜਿਹੀ, ਤੇ ਮੈਂ ਅਣਗੌਲਿਆ ਜਿਹਾ ਹੀ ਕਰੀ ਜਾਂਦੀ ਸੀਗੀ ਕਿੱਦਾਂ ਦੀ। ਤੇ ਰਾਤ ਤਾਂ ਨਾ ਮੈਨੂੰ ਐਸ ਅੱਖ ਤੋਂ ਜਮਾਂ ਹੀ ਨਹੀਂ ਸੀ ਦਿਖਦਾ ਐਨਕ ਲਾ ਕੇ ਵੀ। ਜਦੋਂ ਮੈਂ ਬਲੌਗ ਪਾਉਣ ਲੱਗੀ, ਮੈਨੂੰ ਦਿਖਿਆ ਨਹੀਂ ਐਨਕ ਲਾਈ ਤੋਂ ਵੀ। ਤੇ ਅੱਜ ਹੁਣ ਫਿਰ ਮੈਂ ਕਿਹਾ ਮੈਂ ਹੁਣ ਬਸ ਕੰਮ ਧੰਦਾ ਨਿਬੇੜ ਕੇ, ਹੁਣ ਵੀ ਨਾ ਧੁੰਦਲਾ ਧੁੰਦਲਾ ਦਿਖਦਾ ਜੇ ਇੱਧਰਲੀ ਅੱਖ ਬੰਦ ਕਰਦੀ, ਇੱਧਰ ਮੈਨੂੰ ਘੱਟ ਦਿਖਦਾ। ਤੇ ਹੁਣ ਮੈਂ ਬਸ ਕੱਪੜੇ ਧੋ ਕੇ, ਝਾੜੂ ਲਾ ਕੇ ਤੇ ਮੈਂ ਜਾਵਾਂਗੇ ਆਪਾਂ ਡਾਕਟਰ ਦੇ। ਕੀ? ਹਾਂ, ਉਹ ਤਾਂ ਮੈਂ ਬਣਾ ਦੂੰ ਘਰੇ ਹੀ। ਤੇ ਕੰਮ ਧੰਦੇ ਆਪਾਂ ਨਿਬੇੜ ਲਈਏ, ਵੀਡੀਓ ਕਰ ਲਈ ਆਪਾਂ ਸ਼ੁਰੂ, ਤੇ ਬਣੇ ਰਹੋ, ਕਰਦੇ ਰਵਾਂਗੇ ਆਪਾਂ ਗੱਲਾਂ ਬਾਤਾਂ। ਮੈਂ ਚਲੀ ਗਈ, ਮੇਰੀ ਡੇਜੀ ਬਿਮਾਰ ਹੋ ਗਈ। ਓ ਡੇਜੀ, ਡੇਜੀ ਮਗਰੋਂ ਬਿਮਾਰ ਹੋ ਗਈ। ਗਰਮੀ, ਗਰਮੀ। ਨਾਂ ਨੂੰ ਕੀ ਆ, ਕਿੰਨਾ ਸੋਹਣਾ ਨਾਮ ਆ। ਲੋ ਜੀ, ਇੱਥੇ ਆਪਾਂ ਪਹੁੰਚ ਗਏ ਸੀਗੇ ਮੋਗੇ ਡਾਕਟਰ ਦੇ। ਤੇ ਉੱਥੇ ਜਾ ਕੇ ਨਾ ਵੀ ਮੈਨੂੰ ਇੱਕ ਗਰਮੀ ਬਹੁਤ ਜ਼ਿਆਦਾ ਸੀਗੀ, ਮੈਨੂੰ 10-11 ਹੀ ਵੱਜ ਗਏ ਘਰੋਂ ਤੁਰਦੀ ਨੂੰ। ਤੇ ਉੱਥੇ ਜਾ ਕੇ ਮਸਾਂ ਡਿੱਗੀ ਮੈਂ ਤਾਂ ਪੱਖੇ ਥੱਲੇ। ਇੱਕ ਰਾਹ 'ਚ ਬਹੁਤ ਜ਼ਿਆਦਾ ਸੜਕ ਜਿਹੀ ਬਣਦੀ ਸੀਗੀ, ਮਿੱਟੀ ਕਾਫੀ ਜ਼ਿਆਦਾ ਸੀਗੀ। ਤੇ ਆ ਇਹਨਾਂ ਨੇ ਪਹਿਲਾਂ ਉੱਥੇ ਬਾਜ਼ਾਰ 'ਚ ਹੁੰਦਾ ਸੀ, ਹੁਣ ਬਾਹਰ-ਬਾਹਰ ਹਸਪਤਾਲ ਬਣਾ ਲਿਆ ਤੇ ਉੱਥੋਂ ਆਪਾਂ ਲਈ ਅੱਖਾਂ ਦੀ ਦਵਾਈ। ਹਾਂਜੀ, ਟਾਈਮ ਹੋ ਗਿਆ 4:15 ਦਾ ਤੇ ਦਵਾਈ ਲੈ ਕੇ ਨਾ ਮੈਂ 1 ਵਜੇ ਆਈ ਘਰੇ। ਇੰਨਾ ਰਸ਼ ਡਾਕਟਰ ਦੇ, ਬਹੁਤ ਜ਼ਿਆਦੇ, ਤਕਰੀਬਨ ਸਾਰਿਆਂ ਨੂੰ ਹੀ ਇਨਫੈਕਸ਼ਨ ਵੀ ਗਰਮੀ ਕਰਕੇ ਹੈ ਨਾ। ਕਈ ਵਾਰ ਆਪਾਂ ਦੀਆਂ ਅੱਖਾਂ ਇੰਨੀਆਂ ਵੀ ਹੈਗੀਆਂ ਕੋਮਲ ਹੁੰਦੀਆਂ, ਇਹਨਾਂ ਨੂੰ ਸੇਕ ਜੇ ਆਪਾਂ ਕਈ ਵਾਰ ਬਾਹਰ ਅੰਦਰ ਜਾਂਦੇ, ਜਿੱਦਾਂ ਹੁਣ ਮੈਂ 2 ਦਿਨ ਗਈ ਹਾਂ ਤੇ ਧੁੱਪ 'ਚ ਮੈਂ ਭਲਾ ਕਾਲੀ ਐਨਕ ਲਾ ਕੇ ਗਈ, ਪਰ ਐਨਕ ਦੇ ਸ਼ੀਸ਼ਿਆਂ ਦੇ ਸੇਕ ਦੇ ਨਾਲ ਫਿਰ ਵੀ ਅੱਖਾਂ ਤੇ ਅਸਰ ਪੈਂਦਾ ਇਹਨਾਂ ਚੀਜ਼ਾਂ ਦੇ ਨਾਲ, ਵੀ ਗਰਮੀ ਦਾ, ਇੰਨੀ ਜ਼ਿਆਦਾ ਗਰਮੀ ਪੈ ਰਹੀ ਹੈ। ਫਿਰ ਮੈਨੂੰ ਡਾਕਟਰ ਨੇ ਦਿੱਤੀਆਂ ਦੋ ਦਵਾਈਆਂ, ਇੱਕ ਆਹ ਵਾਲੀ, ਇਹ ਤਿੰਨ ਟਾਈਮ ਪਾਉਣੀ ਆ, ਆਹ ਵਾਲੀ ਦੋ ਟਾਈਮ ਪਾਉਣੀ ਆ। ਡਾਕਟਰ ਕਹਿੰਦਾ ਵੀ ਇਨਫੈਕਸ਼ਨ ਆ, ਗਰਮੀ ਕਰਕੇ ਹੋਈ ਵੀ ਆ। ਤੇ ਆ ਕੇ ਬਸ ਮੈਂ ਇੱਕ ਵਾਰ ਪਾ ਲਈ ਸੀ ਦੋਨੇ ਦਵਾਈ, ਇੱਕ ਇੱਕ ਵਾਰ ਪਾ ਲਈ ਆ, ਥੋੜ੍ਹਾ ਜਿਹਾ ਫਰਕ ਪੈ ਗਿਆ ਵੀ ਨਾ ਮਾਤਰ ਜੇ। ਹੁਣ ਵੀ ਇੱਦਾਂ ਜਦੋਂ ਧੁੱਪੇ ਦੇਖਦੀ ਆ ਬਾਹਰ ਹੈ ਨਾ, ਜਾਂ ਜਾਂਦੀ ਆ ਬਾਹਰ, ਤੇ ਫਿਰ ਵੀ ਬਹੁਤ ਜ਼ਿਆਦਾ ਐ ਨਾ ਜਿੱਦਾਂ ਸੂਈਆਂ ਚੁੱਭਦੀਆਂ ਹੁੰਦੀਆਂ, ਐ ਅੱਖਾਂ ਦੇ ਵਿੱਚ ਧੁੱਪ ਚੁੱਭਦੀ ਆ।
ਤਾਂ ਕਰਕੇ ਹੁਣ ਮੈਂ ਥੋੜ੍ਹਾ ਮੈਂ ਕਿਹਾ ਰੈਸਟ ਹੀ ਕਰਦੀ ਹਾਂ। ਉਦੋਂ 1-1 ਵਜੇ ਆ ਕੇ ਫਿਰ ਉਦੋਂ ਬਾਅਦ 'ਚੋਂ ਠੰਡੇ ਪਾਣੀ ਦੇ ਛਿੱਟੇ ਮਾਰ ਕੇ ਅੱਖਾਂ 'ਤੇ ਫਿਰ ਮੈਂ ਬਿੰਦ ਕੁ ਪੈ ਗਈ, ਫਿਰ ਦਵਾਈ ਪਾ ਲਈ ਉਦੋਂ ਬਾਅਦ 'ਚੋਂ। ਅਤੇ ਹੁਣ ਟਾਈਮ 4:15 ਦਾ ਹੋ ਗਿਆ ਅਤੇ ਟਾਈਮ ਤਾਂ ਹੋਇਆ ਹੀ ਪਿਆ ਬਾਹਰ ਨਿਕਲਣ ਦਾ, ਪਰ ਹਜੇ ਹੋਰ ਮੈਂ ਥੋੜ੍ਹਾ ਵੇਟ ਕਰਦੀ ਹਾਂ 5:30 ਵਜੇ ਤੱਕ, ਫਿਰ ਧਾਰਾਂ ਧੂਰਾਂ ਚਵਾ ਦੂੰਗੀ ਨਾਲ। ਅਤੇ ਸਬਜ਼ੀ ਤਾਂ ਚੱਲ ਬਣੀ ਵੀ ਆ, ਸਵੇਰੇ ਬਣਾ ਕੇ ਗਈ ਸੀ। ਤੜਕੇ ਆ ਕੇ ਫਿਰ ਉਦੋਂ ਬਾਅਦ 'ਚੋਂ ਮੈਂ ਆਪਦਾ ਸਾਰਾ ਕੰਮ ਜਿੱਦਾਂ ਕਰ ਲਿਆ। ਮੈਂ ਉੱਥੋਂ ਤੁਰਨ ਲੱਗੀ ਨੇ ਕਹਿ ਤਾ ਸੀ ਵੀ ਮਸ਼ੀਨ ਲਾ ਦਿਓ, ਮੈਂ ਆ ਕੇ ਆਪੇ ਕੱਪੜੇ ਧੋ ਲੂੰਗੀ, ਅਤੇ ਝਾੜੂ ਲਾ ਲਿਆ ਸੀ। ਉਦੋਂ ਬਾਅਦ 'ਚ ਮੈਂ ਸਬਜ਼ੀ ਬਣਾ ਕੇ ਰੋਟੀ ਖਾ ਕੇ ਫਿਰ ਗਈ ਸੀ ਦਵਾਈ ਲੈਣ। ਸਿਖਰ ਦੁਪਹਿਰੇ ਮੁੜ ਕੇ ਸਿਰ ਮੱਚ ਗਿਆ ਸੱਚੀ। ਅਤੇ ਗਰਮੀ ਤਾਂ ਹੱਦੋਂ ਪਰੇ ਪੈਣ ਲੱਗ ਗਈ ਹੈ। ਜਿਹੜਾ ਜਿਹਤੋਂ ਬਚਿਆ ਜਾਂਦਾ ਉਹ ਬਚ ਜਾਓ, ਹੈ ਨਾ। ਮੈਂ ਤਾਂ ਕਹਿੰਦੀ ਹਾਂ ਬੱਚਿਆਂ ਨੂੰ ਛੁੱਟੀਆਂ ਵੀ ਹੁਣ ਜਲਦੀ ਕਰ ਦੇਣੀਆਂ ਚਾਹੀਦੀਆਂ ਇਹਨਾਂ ਨੂੰ। ਮਈ ਤਾਂ ਵੀ ਐਂਡ ਹੋਣ ਵਾਲੀ, ਹਾਂ ਹੋਣੀਆਂ ਹੀ ਚਾਹੀਦੀਆਂ ਹੁਣ ਇਹਨਾਂ ਦਿਨਾਂ 'ਚ। ਅੱਗੇ ਅੱਧ ਮਈ ਤੋਂ ਹੋ ਜਾਂਦੀਆਂ ਸੀ, ਪੂਰੇ ਜੂਨ ਤੱਕ ਬਾਹਲਾ ਜ਼ਿਆਦਾ ਸੇਕ ਆ, ਬਹੁਤ ਜ਼ਿਆਦਾ ਗਰਮੀ ਆ ਬਾਹਰ। ਅਤੇ ਆਪਦਾ ਭਾਈ ਗਰਮੀ ਤੋਂ ਬਚ ਕੇ ਕੰਮ ਧੰਦੇ ਵੀ ਨਹੀਂ ਸਰਦਾ ਹੈ ਨਾ, ਕਰਨੇ ਪੈਂਦੇ ਆ, ਬਾਹਰ ਅੰਦਰ ਵੀ ਜਾਣਾ ਪੈਂਦਾ, ਪਰ ਆਪਦੀ ਸਿਹਤ ਦਾ ਜ਼ਰੂਰ ਖਿਆਲ ਰੱਖੋ। ਗਰਮੀ ਇੰਨੀ ਜ਼ਿਆਦਾ ਪੈ ਰਹੀ ਆ ਐਤਕੀ, ਕਹਿੰਦੇ ਗਰਮੀ ਪੈਣੀ ਵੀ ਜ਼ਿਆਦਾ। ਅਤੇ ਅੱਗ ਗੋਲੇ ਜਿਹੜੇ ਸਿੱਟੇ ਉਹ ਆਪਣੇ 'ਤੇ ਹੀ ਸਾਰੇ ਪੈਣੇ ਆ, ਗਰਮੈਸ਼ ਇੰਨੀ ਸੀਗੀ ਬਰੂਦ ਦੀ। ਅਤੇ ਚਲੋ ਜੀ, ਕਰਦੇ ਰਵਾਂਗੇ ਗੱਲਾਂ ਬਾਤਾਂ ਤੁਹਾਡੇ ਨਾਲ, ਬਣੇ ਰਹੋ ਵੀਡੀਓ ਦੇ ਨਾਲ। ਲਓ ਜੀ, ਟਾਈਮ 5:30 ਹੋ ਗਿਆ। ਧਾਰਾਂ ਚੋ ਲਈਆਂ ਆਪਾਂ। ਅੱਜ ਆਪਾਂ ਸਾਰੇ ਪਸ਼ੂ ਨਵਾਏ ਆ, ਕੱਟੀਆਂ ਵੱਛੀਆਂ ਵੱਛੀਆਂ ਸਾਰੀਆਂ ਨਵਾਈਆਂ ਅੱਜ ਬੰਨ੍ਹ ਕੇ। ਹੋਰ ਇਹ ਲੈ ਲੈ ਕੇ ਭੱਜਦੀਆਂ ਬਾਹਲਾ, ਹੋਰ ਨਹੀਂ ਕੋਈ ਚੱਕਰ। ਉਹ ਨਿੱਕੀਆਂ ਵੀ ਨਵਾਤੀਆਂ ਅੱਜ, ਮੈਂ ਕਿਹਾ ਵੀ ਗਰਮੀ ਆ। ਕਵਰਪ੍ਰੀਤ ਆਪਦੇ ਵਰਗਾ ਹੀ ਆ ਵਿਚਾਰੀਆਂ। ਲੈ ਮੰਗੋ ਵੀਰੋ, ਹੈ ਸਾਰੀਆਂ ਨਹਾ ਲਈਆਂ। ਆ ਬਹੁਤ ਖਰਾਬ ਆ। ਹੁਣ ਆਰਾਮ ਨਾਲ ਨਾਲੇ ਪਿੰਡਾ ਠੰਡਾ ਕਰਾਈ ਜਾਂਦੀ ਹੈ, ਤਾਂ ਪਹਿਲਾਂ ਭੱਜਦੀ ਇੰਨਾ ਨਾ ਇਹ। ਛੋਟੀ ਤਾਂ ਚੱਲੀ ਜਾਂਦੀ ਹਜੇ ਵੀ। ਕੱਢਦੇ ਇਹਨਾਂ ਦੀ ਗਰਮੀ ਅੱਜ, ਇਹਨਾਂ ਨੂੰ ਲਾ ਨਿੱਕੀਆਂ ਤੇ ਸਵਾਰ ਕੇ। ਚਲੋ ਜੀ, ਹੁਣ ਬਸ ਗੋਹਾ ਗੂਹਾ ਖਿੱਚ ਕੇ ਹੁਣ ਇਹਨਾਂ ਨੂੰ ਸੈੱਟ ਕਰ ਹੀ ਦੋ ਬਿੰਦੇ ਬਿੰਦੇ ਖੋਲਣ ਨਾਲੋਂ। ਹਾਏ ਹਾਏ, ਕੀ ਦਿਸ ਗਿਆ? ਲੈ ਨਹਾ ਕੇ ਬਾਹਲਾ ਟੱਪਦੀਆਂ ਸਾਕਮ। ਚਲੋ ਜੀ, ਆਪਾਂ ਸੁੱਕੇ ਸੁੱਕੇ ਗੋਹੇ ਪਾ ਲਈਏ ਬੱਠਲ 'ਚ। ਅੱਛਾ।
ਲੈ ਕੱਢ ਕੱਢ ਇਹਨਾਂ ਦੀ ਗਰਮੀ ਸਵਾਰ ਕੇ। ਉਹ ਕਾਲੀ ਤੇ ਵੀ ਲਾ ਦੀ। ਇਹਨਾਂ ਦਾ ਹੀ, ਨਿੱਕੀਆਂ ਦਾ ਹੀ। ਐ ਤੈਨੂੰ ਪੁੰਨ ਤਾਰਨਾ ਤੈਨੂੰ ਕੇਪੀ। ਇਧਰੋਂ ਤਾਂ ਐਂ ਲੱਗਦਾ ਗਹਿਰ ਜੀ ਜਿਵੇਂ ਚੜੀ ਆਉਂਦੀ ਹੁੰਦੀ ਆ ਨੇਰੀ। ਇੱਕ ਉਹ ਥੰਮ ਦੇ ਵਿੱਚ ਤੂਤ ਹੋ ਗਿਆ, ਇੱਥੇ ਕੰਧ ਦੀ ਨਿਉਂ ਚ ਟਾਹਲੀ ਹੋ ਗਈ, ਇੱਕ ਪਿੱਪਲ ਹੋ ਗਿਆ, ਇੱਕ ਕੁਕੜੀਆਂ ਵਾਲਾ। ਅੱਗੇ ਹੁੰਦੀਆਂ ਸੀਗੀਆਂ ਆਹ ਅੱਕ ਹੁੰਦਾ ਸੀ ਕੁਕੜੀਆਂ ਵਾਲਾ, ਹੈ ਨਾ, ਉਹਦੀ ਉਹ ਫੋੜ ਕੇ ਆਹ ਤੇ ਭੱਬੂ ਜੇ ਵਿੱਚੋਂ ਡਾਉਣੇ। ਕਿੰਨੇ ਛੱਪੜਾਂ ਤੇ ਅੱਕ ਹੁੰਦੇ ਸੀ, ਸੇਮ ਤੇ ਬਹੁਤ ਹੁੰਦੇ ਸੀ। ਹੁਣ ਤਾਂ ਕਿਤੇ ਵੇਖਣ ਨੂੰ ਅੱਕ ਹੈ ਨਹੀਂ ਨਾ। ਜਵਾਕ ਅੱਜ ਕੱਲ੍ਹ ਦੇ ਨਿਆਣੇ ਇਹੋ ਜਿਹੀਆਂ ਚੀਜ਼ਾਂ ਨੂੰ ਹੱਥ ਲਾਉਂਦੇ ਆ। ਅੱਗੇ ਤਾਂ ਇੰਨਾ ਪਤਾ ਹੀ ਨਹੀਂ ਸੀ ਬਸ, ਪਰ ਵਧੀਆ ਸੀ। ਪੰਜ ਪੰਜ ਛੇ ਛੇ ਵੀ ਹੁੰਦੇ ਸੀ ਬੱਚੇ ਇੱਕ ਘਰ 'ਚ, ਪਰ ਮਾਂ ਪਿਓ ਨੂੰ ਕੋਈ ਔਖਿਆਈ ਨਹੀਂ ਸੀ। ਤੇ ਹੁਣ ਤਾਂ ਇੱਕ ਇੱਕ ਨਹੀਂ ਭਾਈ ਲੋਟ ਆਉਂਦਾ ਨਿਆਣਿਆਂ ਦਾ ਹਾਲ। ਗਰਮੀ ਬਹੁਤ ਜ਼ਿਆਦੇ ਆ, ਸੂਰਜ ਵੀ ਇੰਨਾ ਤਪਿਆ ਪਿਆ ਨਾ, 6 ਵਜੇ ਪਏ ਆ, ਨਾਲੇ ਬਹੁਤ ਜ਼ਿਆਦੇ ਧੁੱਪ ਆ। ਮੈਂ ਕਿਹਾ ਚੱਲ ਇੱਧਰ ਗੰਢਿਆਂ ਗੁੰਡਿਆਂ ਨੂੰ ਮਾਰਾਂ ਨਿਗਾਹ ਜੀ। ਇੰਨੇ ਕੁ ਪੱਟ ਤੇ ਮੈਂ ਪੱਟੇ ਜਾਂਦੇ ਹੁਣ ਤਾਂ ਸਵੇਰੇ ਪਟਾਵਾਂਗੇ ਲਾ ਕੇ ਠੰਡੇ ਠੰਡੇ ਜਵਾਕਾਂ ਨਾਲ। ਡੇਜੀ ਨੂੰ ਨਵਾ ਕੇ ਨਾ ਹੁਣ ਤੇ ਪੱਖੇ ਥੱਲੇ ਕਰਕੇ ਇਹਨੂੰ ਹੁਣ ਉਹਦੀ ਪਾਈ ਆ ਫੀਡ। ਕੱਲ੍ਹ ਨੂੰ ਪਤਾ ਨਹੀਂ ਕੀ ਪਾਤਾ, ਮੈਂ ਚਲੀ ਗਈ ਤੇ ਵੀਰ ਜੀ ਹੁਣਾਂ ਨੂੰ ਪਤਾ ਨਹੀਂ ਮਿੱਠੇ ਵਾਲਾ ਦੁੱਧ ਪਾਤਾ ਖਣੀ ਕੀ ਪਾਤਾ, ਖਣੀ ਉਹ ਫੀਡ ਵੱਧ ਪਾਤੀ ਹੋਣੀ ਆ, ਪੈਡਾਗਿਰੀ ਇਹਨੂੰ। ਤੇ ਇਹਨੂੰ ਤਾਂ ਪੋਟੀਆਂ ਲੱਗ ਗਈਆਂ ਅੱਜ ਮੇਰੇ ਸਵੇਰੇ ਆਉਂਦੀ ਨੂੰ। ਫਿਰ ਮੈਂ ਕੁਛ ਨਹੀਂ ਪਾਇਆ ਇਹਨੂੰ। ਇਹਨੂੰ ਮੈਂ ਪਾਇਆ ਬਸ ਕੱਲਾ ਦਹੀਂ ਪਾਇਆ। ਆ ਗਏ ਜਿਮ ਵਾਲੇ ਚੋਬਰ ਆਪਣੇ, ਹੈਂ ਰਾਜੇ ਬੇਟੇ ਜਿਮ ਲਾ ਕੇ ਆਏ। ਦੁੱਧ ਹੁਣ ਵਾਹਵਾ ਬਣਾ ਲਾ, ਇਹਨਾਂ ਨੂੰ ਵੀ ਦੇ ਦੇ। ਤੇਰਾ ਦੁੱਧ ਦੋ ਥਾਈਂ ਪਿਆ, ਦੁੱਧ ਪੀ ਲੋ। ਪੀਨੇ ਹੁੰਨੇ ਸ਼ੇਕ ਸ਼ੂਕ ਬਣਾ ਕੇ? ਸਰੀਰ ਤਾਂ ਬਣਿਆ ਨਹੀਂ ਤੇਰਾ ਓਏ ਨਿੱਕੂ, ਕਿਸੇ ਦਾ ਨਹੀਂ ਬਣਿਆ। ਆਏ ਆ ਜਿਮ ਲਾ ਕੇ, ਪੱਠੇ ਵੱਢ ਕੇ ਆਏ ਆ ਕਰਨ, ਪੱਠੇ ਵੱਢਣ। ਅੱਛਾ, ਹਨੇਰਾ ਜ਼ਰੂਰ ਕਰਨਾ ਫਿਰ। ਇਹ ਕਿੰਨੇ ਦੋ ਹੀ ਲਿਆਏ? ਡਰੰਮੀ ਚਕਾ ਕੇ ਆਉਣੀ ਆ। ਸਬਜ਼ੀਆਂ ਤੇ ਸਪਰੇਅ ਕਰਨ ਲੱਗੇ ਕਰਨ ਦੇ ਪਾਪਾ।
ਡੇਜੀ ਖਾ ਲਾ ਹੁਣ ਤੂੰ। ਅਰਮਾਨ ਕਰਤੀ ਫੀਡ ਸ਼ੁਰੂ ਕਤੂਰਿਆਂ ਨੂੰ? ਕਿੰਨੀ ਕੁ ਪਾ ਦਿੰਨਾ ਹੁੰਨਾ ਨਿੱਕੇ? ਤੇ ਇਹਨੂੰ ਕਿੰਨੀ ਕੁ ਪਾਉਣੀ ਹੁੰਦੀ ਆ? ਦੁੱਧ 'ਚ?
ਨਹੀਂ, ਪਾਣੀ ਚ ਭਿਉਂਦਾ ਕਰੋ।
ਪਾਣੀ 'ਚ ਭਿਉਂਦੇ ਕਰਗੇ?
ਉਹਨੂੰ 15 ਮਿੰਟ ਪਈ ਰਹਿਣ ਦਿਆ ਕਰੋ ਗਰਮ ਪਾਣੀ 'ਚ।
ਹਾਂ, ਅੱਛਾ, ਇਹ ਤਾਂ ਹੀ ਨਹੀਂ ਇਹ ਖਾਂਦੀ, ਮੈਂ ਦੁੱਧ 'ਚ ਪਾ ਕੇ ਪਾਉਣੀ ਆ। ਤੇ ਉਹੀ ਸੁੱਕੀ ਧਰ ਦਿਆ ਕਰਾਂ ਫਿਰ ਮੂਹਰੇ, ਹੈ ਨਾ? ਠੀਕ ਆ। ਹਾਂ, ਸਵੇਰ ਤੋਂ ਚੱਲ ਐਂ ਕਰਿਆ ਕਰੂੰ, ਮੈਂ ਦੁੱਧ 'ਚ ਪਾ ਦਿੰਦੀ ਸੀਗੀ। ਇਹ ਤੋਂ ਅਰਮਾਨ ਤੋਂ ਆਪਾਂ ਲਈ ਹੈ ਨਾ, ਫਿਰ ਆਪਾਂ ਨੂੰ ਨਹੀਂ ਪਤਾ ਹੁਣ ਇੰਨਾ। ਅਸੀਂ ਤਾਂ ਇਹਨਾਂ ਨੂੰ ਵੱਡਿਆਂ ਹੋਇਆਂ ਨੂੰ ਪਵਾ ਤਾ ਸਾਡੇ ਨਾਲੇ ਉਹ ਕਲਚਰ ਪਾਮ, ਇਹ ਪਵੇਰੀਅਨ, ਤੇ ਇਹ ਤਾਂ ਵਿਚਾਰੇ ਆਈਂ ਪਲ ਪੁਲ ਗਏ ਉਸ ਗੱਲ ਵਾਂਗੂ, ਜਿਵੇਂ ਸਾਡਾ ਬਚਪਨ ਸੀ ਐਵੇਂ ਸਾਡੀ ਲੀਜਾ ਦਾ ਤੇ ਕੈਪਟਨ ਦਾ ਰਿਹਾ। ਸਾਡੇ ਤਾਂ ਹੁਣ ਇਹ ਹੀ ਆਈ ਹੈ ਮਾਡਰਨ ਜ਼ਮਾਨੇ ਦੀ। ਹਾਂ ਡੇਜ਼ੀ, ਇਹਦੇ ਲਈ ਫੀਡ ਫੂਡ ਪਹਿਲਾਂ ਹੀ ਆ ਗਈ ਹੈ। ਕੋ ਲਿਆਉਂਦੇ ਹੁੰਦੇ ਆ ਨਾ, ਕੈਲਸ਼ੀਅਮ ਹੁੰਦਾ ਜਿਹਦੇ ਵਿੱਚ, ਉਹ ਹੱਡੀ ਜੀ ਕਰਨ ਉਹ ਲੈ ਕੇ ਆਇਆ ਇਹਦੇ ਵਾਸਤੇ। ਮੈਂ ਕਿਹਾ ਇਹਨੂੰ ਹਜੇ ਕੀ ਚੱਜ ਆ ਹੱਡੀਆਂ ਚੱਬਣ ਦਾ। ਹਾਂ ਹਾਂ ਹਾਂ, ਹੁਣ ਬਾਹਰ ਨਿਕਲਣਾ, ਕੱਢ ਦਿੰਨੀ। ਤੇ ਚਲੋ ਜੀ, ਸ਼ਾਮ ਦਾ ਟਾਈਮ ਹੋ ਗਿਆ ਹੈ ਨਾ। ਹਾਂ ਹਾਂ, ਬਸ ਆਟਾ ਗੁੰਨਣਾ ਹੁਣ। ਮਾੜਾ ਜਿਹਾ ਠੰਡਾ ਹੋਇਆ ਹੁਣ। ਪਤਾ ਨਹੀਂ ਮੈਨੂੰ ਤਾਂ ਅੱਜ ਖਣੀ ਅੱਖਾਂ ਜਿਹੀਆਂ ਕਰਕੇ ਹੀ ਗਰਮੀ ਬਹੁਤ ਜ਼ਿਆਦਾ ਲੱਗੀ ਜਾਂਦੀ ਸੀਗੀ। ਕਰਨ ਵੀ ਬਹੁਤ ਸੁੱਤਾ ਦੁਪਹਿਰੇ, ਹੁਣ ਨਹੀਂ ਬਾਹਰ ਨਿਕਲਣ ਨੂੰ ਜੀ ਕਰਿਆ ਕਰਨਾ। ਬਸ ਕਰੋ, ਭਰ ਗਈ ਬਹੁਤ। ਹੁਣ ਸਾਰੇ ਜਾਣੇ ਚੱਲ ਟਾਈਮ ਨਾਲ ਕੰਮ ਨਿਬੇੜ ਕੇ ਸਾਰੇ ਜਾਣੇ ਨਹਾ ਲੈਣਗੇ, ਨਹਾ ਕੇ ਰੋਟੀ ਖਾ ਕੇ ਅੰਦਰ ਹੋਣਗੇ। ਗਰਮੀ ਹੈਗੀ ਆ। ਪੱਠੇ ਲੈਣ ਗਏ ਆ ਵੀਰ ਜੀ। ਮੈਂ ਚੁਕਾ ਦਿੰਨੀ ਆ। ਕਰਨ ਦੇ ਪਾਪਾ ਕਰ ਰਹੇ ਸਪਰੇਅ ਸਬਜ਼ੀਆਂ ਤੇ। ਆਪਾਂ ਜ਼ਿਆਦੇ ਨਹੀਂ ਕਰਦੇ ਹੁੰਦੇ, ਜਿੱਦੇ ਬਾਹਲਾ ਕੋਈ ਲੱਗੇ ਵੀ ਤੇਲਾ ਤੂਲਾ ਜਿਹਾ ਵੱਧ ਆ, ਤੇ ਉਹਦੇ ਕਰਦੇ ਹੁੰਦੇ ਆ। ਕਾਣੇ ਹੋ ਗਏ ਸੀਗੇ ਕਰੇਲੇ ਵੀ ਬਹੁਤ ਜ਼ਿਆਦੇ, ਤਾਂ ਕਰਕੇ ਸਪਰੇਅ ਦੀ ਲੋੜ ਹੈ। ਇੱਧਰ ਮਾਰਨੀ ਆ ਹਜੇ ਸਪਰੇਅ?
ਨਹੀਂ ਆ, ਕੋਈ ਨਾ, ਤੋੜ ਕੇ ਜਾ ਕੇ ਧੋ ਲਾ। ਬਾਹਲਾ ਚਿਰ ਦੋ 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 ਹੋ ਜਾਂਦਾ ਫਿਰ।
ਪਹਿਲਾਂ ਹੀ ਤੋੜ ਲੈਣੀਆਂ ਸੀ ਫਿਰ।
ਤੇ ਮੈਂ ਹੁਣ ਐ ਹੋਇਆ ਨਹੀਂ ਜਾਂਦਾ ਨਹੀਂ ਨਾ ਗਰਮੀ ਬਾਈ ਨਹੀਂ ਨਹੀਂ, ਤੋੜ ਲਾ, ਕੋਈ ਚੱਕਰ।
ਮੈਂ ਤਾਂ ਕਹਿੰਦੀ ਛੱਡੋ ਖਹਿੜਾ। ਕਿੱਥੇ ਕੁ ਜੇ ਆ?
ਆ ਵੀ ਲੱਗੀ ਤੇ ਆ ਵੀ ਕਿੱਡੀ ਲੱਗੀ ਆ।
ਆ ਨਿੱਕੀ ਆ। ਹਾਂ,
ਕੋਈ ਚੱਕਰ ਨਹੀਂ, ਤੂੰ ਤੋੜ ਕੇ ਧੋ ਲਾ ਜਾ ਕੇ ਸਾਹ।
ਇੱਕ ਹੀ ਆ ਹੋਰ ਵੀ?
ਆ ਦੋ ਆ, ਨਿੱਕੇ ਨਿੱਕੇ ਤੋੜ ਲਾ, ਕੋਈ ਨਾ, ਇੱਕ ਤਾਂ ਵੱਡੀ ਆ, ਕੋਈ ਨਿੱਕੀ ਆ, ਤੋੜ।
ਆਪਣੇ ਐਂ ਕਰੋ, ਪੱਟ ਲਓ, ਇਹ ਗਲ ਜਾਣੇ ਵਿੱਚ।
ਸਵੇਰੇ ਸੁਬਾਹ ਇਹੀ ਕੰਮ ਕਰਾਂਗੇ, ਦੋ ਜਾਣੇ ਪਨੀਰੀ ਤੇ ਦੋ ਜਾਣੇ ਗੰਢੇ। ਆਪਾਂ ਕਿਹੜਾ ਅਚਾਰ ਪਾਉਣਾ, ਅਚਾਰ ਤਾਂ ਹੈਗਾ ਵਾ ਹਜੇ। ਹਾਂ ਹਾਂ, ਹੋਰ ਸਪਰੇਅ ਦਾ ਅਸਰ ਜੇ ਲਹਿ ਗਿਆ ਨਾ ਜਿੱਦੇ, ਉਹਦੇ ਤੋੜਾਂਗੇ ਹੁਣ, ਫਿਰ ਸਵਾਵਾ ਹੀ ਤੋੜ ਲਾਂਗੇ। ਚਲੋ ਜੀ, ਕਰਨ ਦੇ ਪਾਪਾ ਨੇ ਸਾਰੇ ਫੁੱਲ ਬੂਟਿਆਂ ਤੇ ਇੱਧਰ ਵੀ ਪਾਣੀ ਲਾਇਆ ਕੱਲ।
ਲਾਤਾ ਦਲਜੀਤ ਸਾਰੇ ਇੱਕ ਵਾਰੀ ਤਾਂ।
ਇੱਧਰਲੀ ਖਾਲੀ ਨੂੰ ਹੈ ਇੱਧਰ।
ਲਾਤਾ, ਆਹ ਦੇ ਲਾਤਾ।
ਲੱਗਦਾ ਨਹੀਂਗਾ, ਦੇਖਦੀ ਆ। ਨਹੀਂ ਨਹੀਂ, ਸੁੱਕੀ ਪਈ ਆ, ਕਿੱਥੇ ਲਾਇਆ? ਇਹਨੂੰ ਨਹੀਂ ਲਾਇਆ। ਬੂਟੇ ਮਰੁੰਡੇ ਪਏ ਆ ਜਮਾ। ਚਲੋ ਜੀ, ਤਰਾਂ ਤੋੜ ਲਈਆਂ, ਦੋ ਧੋ ਲਈਏ ਤੇ ਗੁੰਨੀਏ ਆਟਾ। ਧੁੱਪ ਤਾਂ ਖੜੀ ਰਹਿਣੀ ਆ, ਟਾਈਮ ਤਾਂ ਬਹੁਤ ਹੋ ਗਿਆ, 6:45 ਹੋਣ ਵਾਲੇ ਆ। ਤੇ ਅੱਜ ਵਾਲੀ ਵੀਡੀਓ ਦਾ ਕਰਦੇ ਆਪਾਂ ਐਂਡ ਇੱਥੇ ਹੀ। ਮਿਲਦੇ ਆ ਫਿਰ ਕੱਲ ਨਵੇਂ ਬਲੌਗ ਦੇ ਨਾਲ, ਨਵੀਆਂ ਗੱਲਾਂ ਬਾਤਾਂ ਦੇ ਨਾਲ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ।